4 ਸੱਤਾ 28, 4 ਸੱਤੇ 28, 5 ਸੱਤਾ 35, 5 ਸੱਤਾ 35,
ਕਹਿੰਦੇ ਕਿ ਕਿਸੇ ਨੂੰ ਸਿੱਖਿਆ ਦੇ ਦਈਏ, ਕੋਈ ਸ਼ਿਕਸ਼ਿਤ ਹੋ ਜਾਵੇ ਤਾਂ ਉਹਦੀਆਂ ਪੀੜ੍ਹੀਆਂ ਸੰਵਰ ਜਾਂਦੀਆਂ ਨੇ ਤੇ ਇੱਥੇ ਮੁਫਤ ਸਿੱਖਿਆ ਦਿੱਤੀ ਜਾਂਦੀ ਹੈ।
ਫਲ।
ਬੜੀ ਦਿਲਚਸਪ ਗੱਲ ਹੈ ਦੋਸਤੋ, ਬੱਚਾ ਮਿਲਿਆ ਸੀ ਇੱਕ ਅਨਨੋਨ ਬੱਚਾ ਸੀਗਾ, ਉਸੇ ਦੇ ਨਾਮ ਤੇ ਉਹਨਾਂ ਤੋਂ ਇਹਨੇ ਮਤਲਬ ਕਿ ਇਹ ਨਾ ਦਿਲ 'ਚ ਛਾਪ ਬੈਠ ਗਈ, ਪ੍ਰੇਰਨਾ ਮਿਲ ਗਈ, ਉਸ ਦੇ ਨਾਮ ਤੇ ਸੁਸਾਇਟੀ ਚੱਲ ਰਹੀ ਹੈ।
ਮਗਰ ਉਸ ਦੇ ਬੱਚੇ ਦੇ ਨਾਂ ਤੇ ਅੱਪੂ ਸੋਸਾਇਟੀ ਦਾ ਨਾਮ ਰੱਖ ਕੇ ਸ਼ੁਰੂਆਤ ਕੀਤੀ ਗਈ। ਉਸ ਬੱਚੇ ਨਾਲ ਉਹ 9 ਮਈ 1997 ਦੀ ਗੱਲ ਹੈ, ਉਹ ਪਹਿਲੀ ਮੁਲਾਕਾਤ ਸੀ ਤੇ ਆਖਰੀ ਮੁਲਾਕਾਤ ਸੀ। ਉਸ ਤੋਂ ਬਾਅਦ ਉਹਦੇ ਨਾਲ ਕਦੇ ਕੋਈ ਮੁਲਾਕਾਤ ਨਹੀਂ ਹੋਈ। ਇੰਨਾ ਉਹ ਘਟਨਾ ਦਾ ਅਸਰ ਪਿਆ ਤੇ ਮੈਂ ਕਿਹਾ ਆਪਦੀ ਸਾਰੀ ਲਾਈਫ ਇੱਧਰ ਹੀ ਲਾਤੀ ਵੀ ਮੈਂ ਕਿਹਾ ਜਿਵੇਂ ਘਰ ਦਾ ਮੈਂ ਇਕੱਲਾ ਮੁੰਡਾ ਤੇ ਮੈਂ ਮੈਰਿਜ ਨਹੀਂ ਕਰਵਾਈ, ਸਾਰੀ ਆਪਦੇ ਘਰ-ਬਾਰ, ਸਾਰੀ ਜ਼ਿੰਦਗੀ, ਸਾਰੀ ਕਮਾਈ, ਸਾਰਾ ਮੈਂ ਕਹਿੰਦਾ ਬੱਚਿਆਂ ਦੇ ਲੇਖੇ ਹੀ ਲਾਤਾ।
ਦੋਸਤੋ, ਬਠਿੰਡਾ ਸ਼ਹਿਰ ਨੂੰ ਸਮਾਜ ਸੇਵੀ ਸੰਸਥਾਵਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਇੱਥੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਹੈ ਜਿਹੜੀ ਅੱਡ ਅੱਡ ਖੇਤਰ ਦੇ ਵਿੱਚ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਕੰਮ ਕਰਦੀਆਂ ਨੇ। ਅੱਜ ਬਠਿੰਡਾ ਦੀ ਇੱਕ ਇਹੋ ਜਿਹੀ ਸਮਾਜ ਸੇਵੀ ਸੁਸਾਇਟੀ ਕੋਲੇ, ਸੰਸਥਾ ਕੋਲ ਪਹੁੰਚੇ ਅਸੀਂ, ਜਿਹੜੀ ਕਿ ਬੱਚਿਆਂ ਨੂੰ ਮੁਫਤ ਦੀ ਸਿੱਖਿਆ ਦਿੰਦੀ ਹੈ। ਕਹਿੰਦੇ ਕਿ ਕਿਸੇ ਨੂੰ ਸਿੱਖਿਆ ਦੇ ਦਈਏ, ਕੋਈ ਸ਼ਿਕਸ਼ਿਤ ਹੋ ਜਾਵੇ ਤਾਂ ਉਹਦੀਆਂ ਪੀੜ੍ਹੀਆਂ ਸੰਵਰ ਜਾਂਦੀਆਂ ਨੇ ਤੇ ਇੱਥੇ ਮੁਫਤ ਸਿੱਖਿਆ ਦਿੱਤੀ ਜਾਂਦੀ ਹੈ। ਇਸ ਕਰਕੇ ਸਿੱਖਿਆ ਦਾ ਜਿਹੜਾ ਗਿਆਨ ਹੈ ਸਭ ਤੋਂ ਮਹਾਨ ਹੁੰਦਾ ਹੈ ਤੇ ਇਸ ਸੁਸਾਇਟੀ ਦਾ ਨਾਮ ਹੈ ਅੱਪੂ ਸੋਸਾਇਟੀ। ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਇਹ ਅੱਪੂ ਸੋਸਾਇਟੀ ਦਾ ਜਿਹੜਾ ਸਕੂਲ ਹੈ ਮੁਫਤ ਸਿੱਖਿਆ ਵਾਲਾ ਕਿਸ ਤਰ੍ਹਾਂ ਚੱਲਦਾ ਹੈ ਤੇ ਕਿਸ ਤਰ੍ਹਾਂ ਇੱਥੇ ਪੜ੍ਹਾਇਆ ਜਾਂਦਾ ਹੈ, ਕਿਸ ਤਰ੍ਹਾਂ ਇਹਦਾ ਅੱਪੂ ਸੋਸਾਇਟੀ ਦਾ ਨਾਮ ਪਿਆ ਤੇ ਆਪਾਂ ਤਮਾਮ ਗੱਲਾਂ ਕਰਾਂਗੇ ਜਿਹੜੇ ਇਹ ਸੈਂਟਰ ਚਲਾਉਂਦੇ ਨੇ। ਤੇ ਤੁਸੀਂ ਅੰਦਰ ਦੇਖ ਸਕਦੇ ਹੋ ਕਿ ਬੱਚੇ ਦੀ ਕਲਾਸ ਲੱਗੀ ਹੋਈ ਹੈ, ਮੈਡਮ ਪੜ੍ਹਾ ਰਹੇ ਨੇ। ਕਿੰਨੇ ਬੱਚੇ ਇੱਥੇ ਪੜ੍ਹਦੇ ਆ ਤੇ ਕਿਸ ਤਰ੍ਹਾਂ ਇਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਕਿਹੜੀ ਕਲਾਸ ਤੱਕ ਹੈਗਾ, ਤਾਂ ਆਪਾਂ ਤਮਾਮ ਗੱਲਾਂ ਕਰਾਂਗੇ। ਉਸੇ ਤਰ੍ਹਾਂ ਕਲਾਸਰੂਮ ਬਣਾਇਆ ਗਿਆ, ਦੇਖੋ ਤੁਸੀਂ ਬਲੈਕ ਬੋਰਡ ਵੀ ਨੇ ਤੇ ਬੱਚਿਆਂ ਕੋਲ ਬੁੱਕਸ ਵਗੈਰਾ ਦਾ ਕਿਸ ਤਰ੍ਹਾਂ ਇਹਨਾਂ ਦਾ ਮੈਨੇਜ ਕਿਵੇਂ ਹੁੰਦਾ ਗਾ, ਆਪਾਂ ਤਮਾਮ ਗੱਲਾਂ ਉਹਨਾਂ ਦੇ ਇੱਥੋਂ ਦੇ ਜਿਹੜੇ ਓਨਰ ਨੇ, ਜਿਹੜੇ ਇਸ ਸੈਂਟਰ ਨੂੰ ਰਨ ਕਰਦੇ ਆ, ਉਹਨਾਂ ਤੋਂ ਆਪਾਂ ਪੁੱਛਾਂਗੇ ਜਿਹੜਾ ਸੈਂਟਰ ਹੈ ਇਹ ਕਿਸ ਤਰ੍ਹਾਂ ਸਟਾਰਟ ਹੋਇਆ ਤੇ ਇੱਥੇ ਆ ਜਾਓ ਜੀ, ਤੇ ਕਿਸ ਤਰ੍ਹਾਂ ਰਨ ਕਰਦੇ ਆ, ਤਮਾਮ ਇਹਨਾਂ ਤੋਂ ਜਾਣਾਂਗੇ ਆਪਾਂ ਇਸ ਸੈਂਟਰ ਬਾਰੇ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਨਮਸਕਾਰ, ਬਹੁਤ ਧੰਨਵਾਦ ਜੀ ਚੈਨਲ ਦਾ, ਮੈਂ ਬਹੁਤ ਧੰਨਵਾਦ ਕਰਦਾ।
ਪਹਿਲਾਂ ਤੁਹਾਡਾ ਨਾਮ ਦੱਸ ਦਿਓ।
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ, ਬਠਿੰਡਾ ਸ਼ਹਿਰ, ਪੰਜਾਬ ਤੇ ਹਾਂਜੀ।
ਅਸੀਂ ਬਹੁਤ ਸੁਣਿਆ ਸੀ ਤੁਹਾਡੇ ਇਸ ਸਕੂਲ ਬਾਰੇ ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਉਹ ਸਿੱਖਿਆ ਦਾ ਗਿਆਨ ਜਿਹਨੂੰ ਦੇ ਦਈਏ ਉਹਦੀਆਂ ਪੀੜ੍ਹੀਆਂ ਸੰਵਰ ਜਾਂਦੀਆਂ ਨੇ। ਤੇ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਇਆ ਜਿਹੜਾ ਇਹ ਅੱਪੂ ਸੋਸਾਇਟੀ ਦਾ ਜਿਹੜਾ ਪ੍ਰੋਜੈਕਟ?
ਇਸ ਤਰ੍ਹਾਂ ਆਪਣੀ ਅੱਪੂ ਸੋਸਾਇਟੀ NGO Bathinda ਸ਼ਹਿਰ ਵਿੱਚ ਮੈਂ ਤਕਰੀਬਨ ਪਿਛਲੇ 23-24 ਸਾਲਾਂ ਤੋਂ ਚਲਾ ਰਹੇ ਨੇ ਤੇ ਇਸ ਤਰ੍ਹਾਂ ਗੱਲ ਆ, ਮਗਰ ਮੈਂ ਬਚਪਨ ਤੋਂ ਹੀ ਮਨ 'ਚ ਇੱਛਾ ਹੁੰਦੀ ਸੀ ਕੁਛ ਸਮਾਜ ਵਾਸਤੇ ਕਰਨਾ ਹੈ, ਵੀ ਕੁਛ ਕਰਨਾ ਹੈ, ਤੇ ਕੀ ਕਰਨਾ ਹੈ ਵਿਜ਼ਨ ਕਲੀਅਰ ਨਹੀਂ ਸੀ। ਤਕਰੀਬਨ ਮੈਂ ਇੱਕ ਛੋਟੀ ਘਟਨਾ ਘਟੀ, 1997 ਦੀ ਗੱਲ ਹੈ, ਉਦੋਂ ਮੈਂ ਸਟੂਡੈਂਟ ਲਾਈਫ ਪੜ੍ਹਦੇ ਹੁੰਦੇ ਸੀਗੇ ਤੇ ਮੈਂ ਪਟਿਆਲੇ ਗਿਆ, ਪਟਿਆਲਾ ਪੰਜਾਬੀ ਯੂਨੀਵਰਸਿਟੀ 'ਚ ਕੋਈ ਕੰਮ, ਤੇ ਜਦੋਂ ਵਾਪਸ ਆਉਣਾ ਸੀ ਤਕਰੀਬਨ ਉੱਥੋਂ 1:30 ਵਜੇ ਟ੍ਰੇਨ ਚੱਲਦੀ ਆ ਦੇਖੋ ਬਠਿੰਡੇ ਨੂੰ, ਤੇ ਸਟੇਸ਼ਨ ਅਸੀਂ ਬੈਠੇ ਸੀ, ਨਾਲ ਇੱਕ ਦੋ ਦੋ ਤਿੰਨ ਯਾਰ ਦੋਸਤ ਸਨ, ਤੇ ਉੱਥੇ ਇੱਕ ਬੱਚੀ ਸੀ 9-10 ਸਾਲ ਦੀ ਬੈਠੀ, ਤੇ ਉਹਨੇ ਧੁਰੀ ਆਉਣਾ ਸੀਗਾ, ਤੇ ਉਹ ਸਟੇਸ਼ਨ 'ਤੇ ਮਗਰ ਟ੍ਰੇਨ ਸਮਝੋ ਥੋੜ੍ਹੀ ਲੇਟ ਸੀਗੀ, ਉਹਦੇ ਨਾਲ ਗੱਲਾਂ ਬਾਤਾਂ ਪੈ ਗਏ ਬੱਚੀ ਨਾਲ ਗੱਲਾਂ ਬਾਤਾਂ ਪੈ ਗਏ, ਤੇ ਉਹ ਜੋ ਮਗਰ ਟ੍ਰੇਨ ਆ ਗਈ, ਟ੍ਰੇਨ 'ਚੋਂ ਮਗਰ ਚੜ੍ਹ ਕੇ ਮੇਰੇ ਨਾਲ ਹੀ ਬੈਠ ਗਈ, ਤੇ ਧੂਰੀ ਤੱਕ ਦਾ ਉਹ ਘੰਟੇ ਦਾ ਸਫ਼ਰ ਮੈਂ ਉਹਦੇ ਮਗਰ ਗੱਲਾਂ 'ਚ ਇੰਨਾ ਗੁੰਮ ਗਿਆ, ਉਹਦੇ ਮਾਸੂਮੀਅਤ ਉਹਦੇ ਬਚਪਨ 'ਚ, ਤੇ ਮਗਰ ਸਮਝੋ ਉੱਥੋਂ ਮੈਨੂੰ ਬੱਚਿਆਂ ਨਾਲ ਲਗਾਅ ਪੈਦਾ ਹੋ ਗਿਆ ਵੀ ਫਿਰ ਜੋ ਸੜਕਾਂ 'ਤੇ ਬੱਚੇ ਦੇਖਦੇ ਸੀ ਕਾਰ ਚੁੱਕੀ ਜਾਂਦੇ, ਭੀਖ ਮੰਗੀ ਜਾਂਦੇ ਆ, ਤੇ ਮੈਨੂੰ ਉਹੀ ਬੱਚਾ ਨਜ਼ਰ ਆਉਂਦਾ ਸੀਗਾ। ਤੇ ਫਿਰ ਸੋਚਿਆ ਵੀ ਬੱਚਿਆਂ ਲਈ ਕੁਛ ਕੀਤਾ ਜਾਵੇ, ਤੇ ਫਿਰ 2001 ਦੇ ਵਿੱਚ ਸੁਸਾਇਟੀ ਬਣਾਈ ਗਈ ਅੱਪੂ ਸੋਸਾਇਟੀ, ਤੇ ਅੱਪੂ ਉਸ ਬੱਚੇ ਦਾ ਨਾਮ ਹੀ ਸੀ ਜਿਹੜਾ ਪਟਿਆਲੇ ਆਪਾਂ ਨੂੰ ਰੇਲਵੇ ਸਟੇਸ਼ਨ 'ਤੇ ਮਿਲੀ ਸੀ ਮੈਨੂੰ।
ਉਸ ਬੱਚੇ ਜਿਹੜੇ ਗੱਲ ਕਰ ਰਹੇ ਹੋ, ਅਸੀਂ ਇਹੀ ਸਾਡਾ ਦੂਜਾ ਸਵਾਲ ਇਹੀ ਸੀਗਾ ਕਿ ਇਸ ਸੁਸਾਇਟੀ ਦਾ ਅੱਪੂ ਸੋਸਾਇਟੀ ਨਾਮ ਕਿਵੇਂ, ਕੀ ਤੁਹਾਡੇ ਬੇਟੇ ਦਾ ਨਾਮ ਹੈ ਜਾਂ ਕਿਸੇ ਬ੍ਰਦਰ ਦਾ, ਕਿਸੇ ਤੁਹਾਡਾ ਨਾਮ ਹੈ? ਤਾਂ ਤੁਸੀਂ ਸਵਾਲ ਦਾ ਜਵਾਬ ਪਹਿਲਾਂ ਹੀ ਦਿੱਤਾ, ਤਾਂ ਬੜੀ ਦਿਲਚਸਪ ਗੱਲ ਹੈ ਦੋਸਤੋ। ਬੱਚਾ ਮਿਲਿਆ ਸੀ ਇੱਕ ਅਨਨੋਨ ਬੱਚਾ ਸੀਗਾ, ਉਸੇ ਦੇ ਨਾਮ 'ਤੇ ਉਹਨਾਂ ਤੋਂ ਇਹਨੇ ਮਤਲਬ ਕਿ ਇਹ ਨਾ ਦਿਲ 'ਚ ਛਾਪ ਬੈਠ ਗਈ, ਪ੍ਰੇਰਨਾ ਮਿਲ ਗਈ, ਉਸ ਦੇ ਨਾਮ 'ਤੇ ਸੁਸਾਇਟੀ ਚੱਲ ਰਹੀ ਹੈ। ਤੇ ਅੱਗੇ
ਮਗਰ ਉਸ ਦੇ ਬੱਚੇ ਦੇ ਨਾਮ 'ਤੇ ਅੱਪੂ ਸੋਸਾਇਟੀ ਦਾ ਨਾਮ ਰੱਖ ਕੇ ਸ਼ੁਰੂਆਤ ਕੀਤੀ ਗਈ। ਉਸ ਬੱਚੇ ਨਾਲ ਉਹ 9 ਮਈ 1997 ਦੀ ਗੱਲ ਹੈ, ਉਹ ਪਹਿਲੀ ਮੁਲਾਕਾਤ ਸੀ ਤੇ ਆਖਰੀ ਮੁਲਾਕਾਤ ਸੀ, ਉਸ ਤੋਂ ਬਾਅਦ ਉਹਦੇ ਨਾਲ ਕਦੇ ਕੋਈ ਮੁਲਾਕਾਤ ਨਹੀਂ ਹੋਈ। ਤੇ ਉਹਦੇ ਨਾਮ 'ਤੇ ਫਿਰ ਅੱਪੂ ਸੋਸਾਇਟੀ ਰੱਖ ਕੇ ਬੱਚਿਆਂ ਵਾਸਤੇ ਕੰਮ ਸ਼ੁਰੂ ਕੀਤਾ ਗਿਆ। ਤਕਰੀਬਨ 2010-11 ਤੱਕ ਕਹਿ ਲਈਏ, 10-11 ਸਾਲ ਬੱਚਿਆਂ ਲਈ ਕੁਛ ਖਾਸ ਨਹੀਂ ਕਰ ਪਾਏ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਨਹੀਂ ਸੀਗਾ, ਤੇ ਆਪ ਵੀ ਘਰੋਂ ਇੰਨੇ ਮਗਰ ਸਟਰੋਂਗ ਨਹੀਂ ਸੀਗੇ, ਬਹੁਤ ਮਗਰ ਗਰੀਬ ਪਰਿਵਾਰ, ਮਗਰ ਮਿਡਲ ਫੈਮਿਲੀ ਤੋਂ ਹੀ ਸੀਗੇ, ਗਰੀਬ ਫੈਮਿਲੀ ਤੋਂ, ਤੇ ਕੋਲ ਵੀ ਕੁਛ ਨਹੀਂ ਸੀਗਾ ਵੀ ਬੱਚਿਆਂ ਲਈ ਕੁਛ ਕਰ ਪਾਈਏ। ਤੇ ਸੁਪਨਾ ਵੱਡਾ ਦੇਖ ਲਿਆ ਸੀ ਬੱਚਿਆਂ ਦਾ ਬਚਪਨ ਬਚਾਇਆ ਜਾਵੇ, ਜਿਹੜਾ ਬੱਚੇ ਸੜਕਾਂ 'ਤੇ ਤੁਰੇ ਫਿਰਦੇ ਨੇ, ਤੇ ਕੋਲੇ ਕੁਛ ਹੈ ਨਹੀਂ ਸੀਗਾ। ਫਿਰ ਤਕਰੀਬਨ 2011 ਵਿੱਚ ਸੋਚਿਆ ਵੀ ਜ਼ਿੰਦਗੀ ਬੀਤੀ ਜਾਂਦੀ ਹੈ, ਕੁਛ ਕਰ ਨਹੀਂ ਪਾ ਰਹੇ। ਤੇ ਫਿਰ ਜੋ ਥੋੜ੍ਹਾ ਜਿਹਾ ਆਪਦੇ ਕੋਲ ਮੈਂ ਜਗ੍ਹਾ ਜਿੱਥੇ ਰਹਿੰਦੇ ਸੀ, ਜਗ੍ਹਾ ਦਾ ਟੁਕੜਾ ਸੀ, ਉਹ ਥੋੜ੍ਹੀ ਅੱਧੀ ਕੁ ਜਗ੍ਹਾ ਵੇਚ ਕੇ, ਤੇ ਫਾਦਰ ਸਾਹਿਬ ਨੂੰ ਮੈਂ ਕਿਹਾ ਵੀ ਅੱਧੀ ਕੁ ਜਗ੍ਹਾ ਥੋੜ੍ਹੀ ਵੇਚ ਕੇ, ਤੇ ਉਹ ਪੈਸੇ ਨਾਲ ਫਿਰ ਸ਼ਾਮ ਦੇ ਸਕੂਲ ਸ਼ੁਰੂ ਕੀਤੇ ਗਏ, ਕੋਲੋਂ ਮੈਂ ਪੈਸੇ ਲਗਾ ਕੇ ਈਵਨਿੰਗ ਸਕੂਲ ਬੱਚਿਆਂ ਲਈ ਸ਼ੁਰੂ ਕੀਤੇ ਗਏ। ਤੇ ਫਿਰ ਸਮਝੋ ਲੋਕਾਂ ਨੂੰ ਕੰਮ ਦਿਖਣ ਲੱਗਿਆ, ਲੋਕੀ ਜੁੜਨ ਲੱਗੇ ਤੇ ਤੁਰ ਪਈ ਇਸ ਰਾਹ ਦੇ ਉੱਤੇ। ਤੇ ਅੱਜ ਸਮਝੋ 6 ਸ਼ਾਮ ਦੇ ਸਕੂਲ ਚਲਾ ਰਹੇ ਆਪਾਂ ਵੱਖ-ਵੱਖ ਝੁੱਗੀ ਝੌਂਪੜੀ ਵਾਲੇ ਏਰੀਆ ਦੇ ਵਿੱਚ, ਤੇ ਤਕਰੀਬਨ 350 400 ਕਰੀਬ ਬੱਚਾ ਹੈ ਜਿਹੜਾ ਸ਼ਾਮ ਨੂੰ ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ। ਬੇਹੱਦ ਗਰੀਬ ਪਰਿਵਾਰਾਂ ਦਾ, ਕਾਰ ਚੁੱਕਣ ਵਾਲੇ ਪਰਿਵਾਰ ਹੋ ਗਏ, ਭੀਖ ਮੰਗਣ ਵਾਲੇ ਹੋ ਗਏ, ਰੇਹੜੀ ਰਿਕਸ਼ਾ ਚਲਾਉਣ ਵਾਲੇ ਹੋ ਗਏ, ਦਿਹਾੜੀ ਮਜ਼ਦੂਰ, ਇਸ ਤਰ੍ਹਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਸਾਰਾ ਮਤਲਬ ਇਸ ਤਰ੍ਹਾਂ ਮਿਸ਼ਨ ਚਲਾ ਰਹੇ ਆ।
ਮਤਲਬ ਤੁਸੀਂ ਇਹ ਜ਼ਿੰਦਗੀ ਦਾ ਮਕਸਦ ਹੀ ਬਣਾ ਲਿਆ ਵੀ ਉਸ ਘਟਨਾ ਤੋਂ ਬਾਅਦ ਤੁਹਾਡੇ ਦਿਮਾਗ 'ਤੇ ਇੰਨੀ ਛਾਪ ਬੈਠੀ ਕਿ ਜ਼ਿੰਦਗੀ ਦਾ ਮਕਸਦ ਹੀ ਤੁਸੀਂ ਬਣਾ ਲਿਆ।
ਹਾਂਜੀ ਦੇਵ ਜੀ, ਮੈਂ ਤਾਂ ਮਤਲਬ ਸਮਝੋ ਇੰਨਾ ਉਹ ਘਟਨਾ ਦਾ ਅਸਰ ਪਿਆ ਤੇ ਮੈਂ ਮਤਲਬ ਆਪਦੀ ਸਾਰੀ ਲਾਈਫ ਇੱਧਰ ਹੀ ਲਾਤੀ ਵੀ ਮੈਂ ਮਤਲਬ ਜਿਵੇਂ ਘਰ ਦਾ ਮੈਂ ਇਕੱਲਾ ਮੁੰਡਾ ਤੇ ਮੈਂ ਮੈਰਿਜ ਨਹੀਂ ਕਰਵਾਈ, ਸਾਰੀ ਆਪਦੇ ਘਰ-ਬਾਰ, ਸਾਰੀ ਜ਼ਿੰਦਗੀ, ਸਾਰੀ ਕਮਾਈ, ਸਾਰਾ ਮੈਂ ਕਹਿੰਦਾ ਬੱਚਿਆਂ ਦੇ ਲੇਖੇ ਹੀ ਲਾ ਤਾ। ਤੇ ਤਕਰੀਬਨ ਸਮਝੋ 24 ਸਾਲ NGO ਨੂੰ ਹੋ ਗਏ ਤੇ 12-13 ਸਾਲ ਸ਼ਾਮ ਦੇ ਸਕੂਲਾਂ ਨੂੰ ਹੋ ਗਏ। ਉਹਦਾ ਨਿਰੰਤਰ ਮਗੇ ਰਾਹ 'ਤੇ ਚੱਲੀ ਜਾਂਦੇ ਹਾਂ ਤੇ ਬਹੁਤ ਬੱਚੇ ਪੜ੍ਹਾਈ ਨਾਲ ਜੋੜੇ ਜਿਹੜੇ ਕਦੇ ਸਕੂਲਾਂ 'ਚ ਨਹੀਂ ਗਏ ਸੀਗੇ, ਤੇ ਅੱਗੇ ਵੀ ਮਗੇ ਚੱਲ ਰਿਹਾ, ਅੱਗੇ ਚੱਲੀ ਜਾਵਾਂਗੇ, ਲੋਕਾਂ ਦਾ ਜਿਵੇਂ ਸਹਿਯੋਗ ਮਿਲ ਰਿਹਾ ਤੇ ਬਹੁਤ ਬੱਚੇ ਵਧੀਆ ਪੜ੍ਹਦੇ ਨੇ, ਪੜ੍ਹ ਰਹੇ ਨੇ।
ਜੇ ਕੋਈ ਕੋਈ ਸੋਚ ਸਕਦਾ ਕਿ ਜਿਹੜੇ ਲੋਕ ਆਪਣੇ ਬੱਚਿਆਂ ਬਾਰੇ, ਆਪਣੇ ਪਰਿਵਾਰ ਬਾਰੇ ਸੋਚਦੇ ਆ, ਪਰ ਕੋਈ ਕੋਈ ਸੋਚਦਾ ਜਿਹੜੇ ਸਮਾਜ 'ਚ ਇਹ ਬੇਸਹਾਰਾ ਬੱਚੇ ਫਿਰਦੇ ਆ, ਉਹ ਵੀ ਸਾਡੇ ਬੱਚਿਆਂ ਵਰਗੇ ਆ, ਉਹਨਾਂ 'ਤੇ ਉਹਨਾਂ ਦੀ ਜਿਹੜੀ ਸੰਵੇਦਨਸ਼ੀਲ ਹੋਣਾ ਚਾਹੀਦਾ ਇੱਕ ਬੰਦੇ ਨੂੰ ਇਹਨਾਂ ਬਾਰੇ ਸੋਚਣ ਵਾਸਤੇ। ਤਾਂ ਕੇਵਲ ਜੀ, ਜਿਹੜਾ ਇਹਦਾ ਖਰਚਾ ਵਗੈਰਾ ਚੱਲਦਾ ਗਾ, ਉਹ ਕਿਸ ਤਰ੍ਹਾਂ ਚੱਲਦਾ? ਕੋਈ ਸਹਿਯੋਗ ਕੌਣ ਦਿੰਦਾ ਇਸ ਚੀਜ਼ ਵਾਸਤੇ?
ਹਾਂਜੀ, ਖਰਚੇ ਤਾਂ ਇਸ ਤਰ੍ਹਾਂ ਮੈਂ ਕਿ ਸਮਝੋ ਜਿਵੇਂ ਜਿਵੇਂ ਸ਼ਹਿਰ ਵਾਸੀਆਂ ਨੂੰ ਕੰਮ ਦਿਖਣ ਲੱਗਿਆ ਤਾਂ 10-12 ਸਾਲ ਪਹਿਲਾਂ ਲੋਕੀ ਹੌਲੀ ਹੌਲੀ ਜੁੜਨ ਲੱਗੇ, ਤਾਂ ਹੁਣ ਸਾਰਾ ਮਤਲਬ ਜਿੰਨਾ ਹੈ ਮਤਲਬ ਇਹਦਾ ਖਰਚਾ ਫੰਡ ਸਾਰੇ ਸ਼ਹਿਰ ਵਾਸੀਆਂ ਤੋਂ ਇਕੱਠੇ ਕੀਤੇ ਜਾਂਦੇ ਨੇ, ਮੰਥਲੀ ਲੋਕੀ ਦਿੰਦੇ ਨੇ ਦਾਨ, ਤੇ ਬਾਕੀ ਜਿਹੜਾ ਕਾਪੀਆਂ ਕਿਤਾਬਾਂ ਦੀ ਮਦਦ ਹੋਈ, ਬੱਚਿਆਂ ਲਈ ਬੈਗ ਬੂਗ ਚਾਹੀਦਾ, ਫੀਸਾਂ ਬੱਚਿਆਂ ਚਾਹੀਦੀਆਂ, ਉਹ ਅਸੀਂ ਲੋਕਾਂ ਨੂੰ ਅਪੀਲ ਕਰਦੇ ਰਹਿੰਦੇ ਹਾਂ ਟਾਈਮ ਟਾਈਮ 'ਤੇ ਸੋਸ਼ਲ ਮੀਡੀਆ ਦੇ ਜ਼ਰੀਏ ਅਤੇ ਜਿਹੜਾ ਆਪਦੇ ਲਿੰਕ ਹੈ ਉਹਨਾਂ ਦੇ ਜ਼ਰੀਏ, ਅਤੇ ਸਾਰਾ ਮਗਰ ਲੋਕਾਂ ਨੂੰ ਬਹੁਤ ਸਹਿਯੋਗ ਮਿਲਦਾ ਅਤੇ ਸਾਰਾ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ। ਕਿਉਂਕਿ ਦੇਵ ਜੀ ਕਹਿ ਲਈਏ 6 ਸੈਂਟਰ ਨੇ ਸਾਰੇ, ਮਗੇ ਜਗ੍ਹਾ ਕਈ ਕਿਰਾਏ 'ਤੇ ਚੱਲਦੇ ਆ ਜਾਂ ਫਿਰ ਸਾਰੇ ਖਰਚੇ, ਬਾਕੀ ਸਾਰੇ ਸੈਂਟਰ ਟੀਚਰ ਰੱਖੇ ਹੋਏ ਜਿਹੜੇ ਪੇਡ ਹੈ, ਸੈਲਰੀ ਦਿੱਤੀ ਜਾਂਦੀ ਹੈ, ਇਹ ਸਾਰੇ ਖਰਚੇ ਮੈਂ ਸ਼ਹਿਰ ਵਾਸੀ ਸਹਿਯੋਗ ਨਾਲ ਪੂਰੇ ਕੀਤੇ ਜਾਂਦੇ ਨੇ। ਅਤੇ ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ,
ਹਾਂਜੀ, ਉਹੀ ਪੁੱਛਣਾ ਸੀ ਵੀ ਜੇ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਆਪਣੇ ਸਮਾਜ ਨੂੰ ਸਿੱਖਿਅਤ ਕਰਨਾ, ਕਿਉਂਕਿ ਸਰਕਾਰ ਸਾਡੇ ਤੋਂ ਬਹੁਤ ਸਾਰੇ ਟੈਕਸ ਲੈਂਦੀ ਹੈ, ਤੇ ਸਰਕਾਰ ਦਾ, ਤੁਸੀਂ ਸਰਕਾਰ ਦਾ ਕੰਮ ਕਰ ਰਹੇ ਹੋ ਇੱਕ ਤਰ੍ਹਾਂ ਦਾ, ਤੇ ਸਰਕਾਰ ਇਹਦੇ ਵਿੱਚ ਕਿੰਨਾ ਕੁ ਤੁਹਾਡਾ ਸਹਿਯੋਗ ਕਰਦੀ ਹੈ?
ਨਹੀਂ, ਸਰਕਾਰ ਤਾਂ ਜਿਵੇਂ ਐਡਾ ਵੱਡਾ ਮਿਸ਼ਨ ਲੈ ਕੇ ਆਪਾਂ ਚੱਲੇ ਸੀ, ਜਿਵੇਂ ਸਰਕਾਰ ਹੀ ਬਹੁਤ ਮਤਲਬ ਆਪਾਂ ਕਹਿ ਲਈਏ ਕਾਗਜ਼ਾਂ 'ਚ ਜਾਂ ਚੈਨਲਾਂ 'ਤੇ ਸ਼ੋਰ ਕਰਦੀ ਹੈ ਵੀ ਬਚਪਨ ਬਚਾਇਆ ਜਾਵੇ, ਬਾਲ ਮਜ਼ਦੂਰੀ ਖਤਮ ਕੀਤੀ ਜਾਵੇ, ਪਰ ਅਸੀਂ ਇੰਨੇ ਸਾਲਾਂ 'ਚ ਜੇ ਆਪਾਂ ਸਰਕਾਰ ਦਾ ਅਸੀਂ ਕੰਮ ਜੇ ਜ਼ਮੀਨੀ ਲੈਵਲ 'ਤੇ ਦੇਖਿਆ ਤਾਂ ਅਸੀਂ ਕੰਮ ਜ਼ੀਰੋ ਹੀ ਦੇਖਿਆ ਵੀ ਸਰਕਾਰ ਦਾ ਮਤਲਬ ਜ਼ਮੀਨੀ ਲੈਵਲ 'ਤੇ ਇਹਨਾਂ ਬੱਚਿਆਂ ਲਈ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਸਿਰਫ ਮਤਲਬ ਕਾਗਜ਼ਾਂ ਤੱਕ ਜਾਂ ਟੀਵੀਆਂ ਤੱਕ ਹੀ ਸੀਮਤ ਹੈ ਸਰਕਾਰ ਦੀ ਆਵਾਜ਼। ਅਤੇ ਅੱਜ ਤੱਕ ਜਿਵੇਂ ਸਾਨੂੰ ਵੀ ਸਰਕਾਰ ਵੱਲੋਂ ਕੋਈ ਬਾਹਲੀ ਮਦਦ ਨਹੀਂ ਮਿਲੀ, ਨਾ ਹੀ ਅਸੀਂ ਕਿਸੇ ਤਰ੍ਹਾਂ ਦੇ ਮੈਂ ਗ੍ਰਾਂਟ ਕੋਈ ਸਰਕਾਰ ਵੱਲੋਂ ਹਾਸਲ ਕੀਤੀ ਗਈ ਹੈ ਜਾਂ ਮਿਲੀ ਹੈ। ਈਵਨ ਕਿ ਜੇ ਕਹਿ ਲਈਏ ਜਿਵੇਂ ਹੁਣ ਤਾਂ ਥੋੜ੍ਹਾ ਫਰਕ ਪੈ ਗਿਆ, ਜਿਵੇਂ ਕੁਛ ਪਹਿਲਾਂ ਪੁਰਾਣੇ ਸਾਲਾਂ ਦੀ ਗੱਲ ਕਰੀਏ ਤਾਂ ਇਹਨਾਂ ਬੱਚਿਆਂ ਨੂੰ ਮੈਂ ਕਿਹਾ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਉਣਾ ਵੀ ਸਾਡੇ ਲਈ ਬਹੁਤ ਔਖਾ ਹੁੰਦਾ ਸੀਗਾ। ਮੈਂ ਕਿਹਾ ਅਸੀਂ ਬੱਚਾ ਸਰਕਾਰੀ ਸਕੂਲ 'ਚ ਲੈ ਕੇ ਜਾਂਦੇ ਸੀ, ਸਰਕਾਰੀ ਸਕੂਲ ਵਾਲੇ ਮੈਂ ਕਿਹਾ ਦਾਖਲ ਹੀ ਨਹੀਂ ਕਰਦੇ ਸੀਗੇ, ਅਤੇ ਮੈਂ ਕਿਹਾ ਇੱਕ ਤਰ੍ਹਾਂ ਮੈਂ ਕਿਹਾ ਸਾਨੂੰ ਲੜਾਈਆਂ ਕਰਨੀਆਂ ਪੈਂਦੀਆਂ ਸੀ, ਫੇਸਬੁੱਕ 'ਤੇ ਲਾਈਵ ਵੀ ਹੋਣਾ ਪੈ ਜਾਂਦਾ ਸੀ ਬਹੁਤ ਵਾਰੀ, ਬੱਚਾ ਦਾਖਲ ਨਹੀਂ ਕਰ ਰਹੇ। ਅਤੇ ਕਿਉਂਕਿ ਜਿਵੇਂ ਆਪਾਂ RTE act ਲਾ ਲਈਏ, ਜਿਹੜਾ ਮਤਲਬ ਬੱਚਿਆਂ ਲਈ ਐਜੂਕੇਸ਼ਨ ਐਕਟ ਬਣਿਆ, ਉਹ 'ਚ ਵੀ ਮਤਲਬ ਕਿਆ ਲਿਖਿਆ ਜਾਂਦਾ ਸੀ ਬੱਚੇ ਸਿੱਖਿਆ ਦਾ ਅਧਿਕਾਰ ਹੈ, ਮੌਲਿਕ ਅਧਿਕਾਰ, ਸਿੱਖਿਆ ਦਾ ਅਧਿਕਾਰ, ਹਾਂਜੀ, 2005, ਉਹਦੇ ਵਿੱਚ ਮਤਲਬ ਸਾਫ਼ ਲਿਖਿਆ ਹੈਗਾ ਵੀ ਬੱਚੇ ਤੋਂ ਕੋਈ ਡਾਕੂਮੈਂਟ ਨਹੀਂ ਮੰਗਿਆ ਜਾ ਸਕਦਾ।
ਜਿਹਦੇ ਵਿੱਚ ਸਿੱਖਿਆ ਦਾ ਅਧਿਕਾਰ ਹਰ ਬੱਚੇ ਨੂੰ।
ਬੱਚੇ ਵੀ ਜੇ ਦਾਖਲ ਹੁੰਦਾ ਤੁਸੀਂ ਬਿਨਾਂ ਡਾਕੂਮੈਂਟ ਤੋਂ ਬੱਚੇ ਨੂੰ ਦਾਖਲ ਕਰੋਗੇ। ਪਰ ਜਦੋਂ ਅਸੀਂ ਮਤਲਬ ਸਰਕਾਰੀ ਸਕੂਲਾਂ 'ਚ ਇਹਨਾਂ ਬੱਚਿਆਂ ਨੂੰ ਦਾਖਲ ਕਰਨ ਲਈ ਭੇਜਦੇ ਸੀ ਤਾਂ ਸਰਕਾਰੀ ਸਕੂਲ ਵਾਲੇ ਸਾਰੇ ਡਾਕੂਮੈਂਟ ਮੰਗਦੇ ਸੀ ਬੱਚੇ ਦੇ। ਜਦ ਕਿ ਆਪਾਂ ਦੇਖ ਲਈਏ ਜਿਹੜਾ ਪ੍ਰਵਾਸੀ ਬੱਚਾ ਹੁੰਦਾ, ਬਾਹਰੋਂ ਬੱਚਾ ਪੜ੍ਹਨ ਆਉਂਦਾ, ਬੱਚੇ ਸੜਕਾਂ 'ਤੇ ਪੈਦਾ ਹੁੰਦੇ ਆ, ਇਹਨਾਂ ਬੱਚਿਆਂ ਦੇ ਕੋਈ ਕਾਗਜ਼ ਪੱਤਰ ਨਹੀਂ ਹੁੰਦੇ, ਨਾ ਕੋਈ ਆਧਾਰ ਕਾਰਡ ਹੁੰਦਾ, ਕੁਛ ਵੀ ਨਹੀਂ ਕਾਗਜ਼ ਪੱਤਰ ਹੁੰਦੇ। ਤਾਂ ਮਤਲਬ ਬਹੁਤ ਮਤਲਬ ਸਰਕਾਰੀ ਮਦਦ ਦਾ ਦੂਰ ਦੀ ਗੱਲ, ਮਗਰ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਬਹੁਤ ਮੁਸ਼ਕਲ ਨਾਲ ਦਾਖਲ ਕੀਤਾ ਜਾਂਦਾ ਸੀ। ਅਤੇ ਹੁਣ ਥੋੜ੍ਹਾ ਸੁਧਾਰ ਆਇਆ ਵੈਸੇ, ਪਰ ਹੁਣ ਵੀ ਜੇ ਕਹਿ ਲਈਏ ਮਤਲਬ ਜਿਹੜੇ ਸ਼ਹਿਰ ਦੇ ਸਕੂਲ ਹੈ ਜਿੱਥੇ ਬੱਚੇ ਮਤਲਬ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਸ਼ਹਿਰ ਦੇ ਬਹੁਤ ਇਹੋ ਜਿਹੇ ਸਕੂਲ ਹੈ ਜਿੱਥੇ ਬੱਚਿਆਂ ਦੀ ਗਿਣਤੀ ਮਤਲਬ ਬੱਸੋਂ ਬਾਹਰ ਹੋਈ ਵੀ ਹੈ, ਉੱਥੇ ਹੀ ਬੱਚਿਆਂ ਨੂੰ ਦਾਖਲ ਆਸਾਨੀ ਨਾਲ ਕੀਤਾ ਜਾਂਦਾ। ਉੱਥੇ ਸਾਨੂੰ ਦਿੱਕਤ ਅੱਜ ਵੀ ਆਉਂਦੀ ਹੈ। ਬਸ ਜਿੱਥੇ ਬੱਚਿਆਂ ਦੀ ਲੋੜ ਹੈ ਸਰਕਾਰੀ ਸਕੂਲਾਂ 'ਚ, ਉੱਥੇ ਥੋੜ੍ਹੀ ਆਸਾਨੀ ਹੋ ਜਾਂਦੀ ਹੈ। ਵੀ ਸਰਕਾਰ ਦੀ ਮਦਦ ਕਹਿ ਲਈਏ ਵੀ ਸਕੂਲਾਂ 'ਚ ਵੀ ਦਾਖਲ ਕਰਨ ਲਈ ਥੋੜ੍ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹੋਰ ਸਰਕਾਰ ਦੀ ਕਦੇ ਕੋਈ ਮਦਦ ਆਪਾਂ ਨੂੰ ਅੱਜ ਤੱਕ ਨਹੀਂ ਮਿਲੀ।
ਤੇ ਚਲੋ ਬਹੁਤ ਸ਼ਲਾਘਾਯੋਗ ਕੰਮ ਹੈ। ਸਰਕਾਰ ਨੇ ਵੀ ਕਦੇ ਤੁਹਾਡੀ ਸ਼ਲਾਘਾ ਕੀਤੀ, ਕੋਈ ਅਵਾਰਡ ਹੁੰਦੇ ਜਿਵੇਂ ਸਨਮਾਨਿਤ ਕੀਤਾ ਕਿ ਇਸ ਚੀਜ਼ ਬਾਰੇ?
ਹਾਂਜੀ, ਇਸ ਤਰ੍ਹਾਂ ਮਤਲਬ 15 ਅਗਸਤ 2017 ਦੇ ਵਿੱਚ ਆਪਾਂ ਨੂੰ ਮਤਲਬ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਮਿਲਿਆ ਗਿਆ ਸੀ। ਉਸ ਟਾਈਮ ਇੱਥੇ ਮੈਮ ਹੁੰਦੇ ਸੀ, ਸਾਕਸ਼ੀ ਸੈਣੀ ਮੈਮ, ਅਤੇ ਉਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਸੀ। ਉਹਨਾਂ ਨੇ ਮਤਲਬ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਉਸ ਟਾਈਮ 'ਤੇ, ਬਹੁਤ ਵਧੀਆ ਕੰਮ ਉਹਨਾਂ ਨੇ ਕੀਤਾ ਸੋਸਾਇਟੀ ਵਾਸਤੇ। ਅਤੇ ਉਸ ਟਾਈਮ 15 ਅਗਸਤ 2017 ਦੇ ਵਿੱਚ ਮਤਲਬ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ।
ਤੁਹਾਡੇ ਕੋਲ ਕਿਸੇ ਨੇ ਮਤਲਬ ਗਰੀਬ ਬੱਚੇ ਨੇ ਆਉਣਾ ਹੋਵੇ, ਅਪਰੋਚ ਕਰਨੀ ਹੋਵੇ, ਕਿਸ ਤਰ੍ਹਾਂ, ਕਿਸ ਜਗ੍ਹਾ ਸੈਂਟਰ ਹੈ ਇਹ, ਇਹਦਾ ਪ੍ਰੋਪਰ ਐਡਰੈਸ ਦੱਸ ਦਿਓ ਕਿ ਕੀ ਉਹਦੀ ਫਾਰਮੈਲਿਟੀ ਹੁੰਦੀ ਹੈ ਕੋਈ ਉਹਦੇ ਬਾਰੇ।
ਇਹ ਇਸ ਤਰ੍ਹਾਂ ਮਤਲਬ ਕਿਸੇ ਵੀ ਬੱਚੇ ਦਾ ਕੋਈ ਵੀ ਸ਼ਹਿਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਬੱਚਾ ਹੈ ਜਿਹਨੂੰ ਆਪਣੀ ਮਦਦ ਦੀ ਲੋੜ ਹੈ, ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਆਪਣਾ ਇੱਕ ਤਾਂ ਆਫਿਸ ਆਪਣਾ ਅਜੀਤ ਰੋਡ 24 ਨੰਬਰ ਗਲੀ 'ਤੇ ਮੇਨ ਰੋਡ 'ਤੇ ਆਫਿਸ ਹੈ, ਅਤੇ ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਮੇਰਾ ਨੋਟ ਕਰ ਲਓ, 9888008257। ਕੋਈ ਵੀ ਇਸ ਤਰ੍ਹਾਂ ਬੱਚਾ ਜਿਹਨੂੰ ਕੋਈ ਫੀਸ ਦੀ ਲੋੜ ਹੈ, ਕਿਤਾਬ ਕਾਪੀ ਦੀ ਲੋੜ ਹੈ, ਸਾਡੀ ਮਦਦ ਦੀ ਲੋੜ ਹੈ, ਮੈਂ ਸਾਡਾ ਸੰਪਰਕ ਕਰੇ ਇਸ ਨੰਬਰ ਦੇ ਉੱਤੇ। ਅਸੀਂ ਮਤਲਬ ਬੱਚੇ ਦੇ ਘਰੇ ਵਿਜ਼ਿਟ ਕਰਕੇ ਉਹਦੀ ਸਾਰੀ ਰਿਪੋਰਟ ਤਿਆਰ ਕਰਕੇ, ਬੱਚੇ ਦੇ ਮਤਲਬ ਫਾਈਨੈਂਸ਼ੀਅਲ ਕੰਡੀਸ਼ਨ ਸਾਰੀ ਰਿਪੋਰਟ ਤਿਆਰ ਕਰਕੇ ਬੱਚੇ ਦੀ ਪੂਰੀ ਮਦਦ ਕੀਤੀ ਜਾਂਦੀ ਨੇ। ਹਰ ਤਰ੍ਹਾਂ ਦੀ ਮਦਦ ਅਸੀਂ ਬੱਚੇ ਦੀ ਕਰਦੇ ਹਾਂ, ਜੋ ਵੀ ਬੱਚੇ ਨੂੰ ਮਦਦ ਦੀ ਲੋੜ ਹੈ। ਇਸ ਤਰ੍ਹਾਂ ਮੈਂ ਕਿ ਸਾਰੇ ਮੈਂ ਬੱਚਿਆਂ ਨੂੰ ਕਹਿਣਾ ਚਾਹੂੰਗਾ, ਸ਼ਹਿਰ ਵਾਸਤੇ ਮੈਂ ਕਿ ਬਠਿੰਡਾ ਸ਼ਹਿਰ ਦੇ ਵਿੱਚ ਅਤੇ ਬਠਿੰਡਾ ਸ਼ਹਿਰ ਦੀ ਹੱਦ ਮੈਂ ਕਿ ਸਮਝੋ ਜਿਵੇਂ 5-6 ਕਿਲੋਮੀਟਰ ਤੱਕ ਦੇ 10 ਕਿਲੋਮੀਟਰ ਤੱਕ ਪਿੰਡਾਂ ਦਾ ਕੋਈ ਵੀ ਏਰੀਆ, ਉੱਥੇ ਕੋਈ ਬੱਚਾ ਮੈਂ ਕਿ ਇਸ ਤਰ੍ਹਾਂ ਜਿਹਨੂੰ ਮੈਂ ਕਿ ਅੱਪੂ ਸੋਸਾਇਟੀ ਮਦਦ ਦੀ ਲੋੜ ਹੈ, ਸਾਡਾ ਜ਼ਰੂਰ ਸੰਪਰਕ ਕਰੇ। ਅਸੀਂ ਬੱਚੇ ਦੀ ਪੂਰੀ ਮਦਦ ਕਰਾਂਗੇ ਹਰ ਪ੍ਰਕਾਰ ਦੀ।
ਤੇ ਇੱਕ ਅਸੀਂ ਤੁਹਾਡੇ ਸੋਸ਼ਲ ਮੀਡੀਆ ਬਹੁਤ ਸਾਰੀ ਫੋਟੋਜ਼ ਦੇਖੀਆਂ, ਇੱਥੇ ਵੀ ਬਰਥਡੇ ਸੈਲੀਬ੍ਰੇਟ ਕਰਦੇ ਆ ਤੇ ਕਈ ਹੋਰ ਅੱਡ ਅੱਡ ਇਵੈਂਟ ਹੁੰਦੇ ਆ, ਉਹ ਤੁਸੀਂ ਇੱਥੇ ਸੈਲੀਬ੍ਰੇਟ ਕਰਦੇ ਹੋ।
ਹਾਂਜੀ, ਇਸ ਤਰ੍ਹਾਂ ਮਤਲਬ ਸ਼ਹਿਰ ਵਾਸੀ ਬਹੁਤ ਆਪਣੇ ਬੱਚਿਆਂ ਦਾ ਜਨਮਦਿਨ ਮਨਾਉਣਾ, ਆਪਣੇ ਮੈਰਿਜ ਐਨੀਵਰਸਰੀ ਮਨਾਉਣਾ ਜਾਂ ਫਿਰ ਘਰਦਿਆਂ ਦੀ ਜਾਜ ਬਰਸੀਆਂ ਮਨਾਉਣ, ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਬੱਚਿਆਂ ਨੂੰ ਖਾਣ ਪੀਣ ਦਾ ਸਮਾਨ ਵੰਡਦੇ ਨੇ, ਕਾਪੀਆਂ ਪੈਨਸਲ ਸਟੇਸ਼ਨਰੀ ਦੀ ਮਦਦ ਕਰਦੇ ਨੇ, ਅਤੇ ਉਹਦੇ ਸਹਿਯੋਗ ਨਾਲ ਹੀ ਸਾਰੇ ਚੱਲੀ ਜਾਂਦਾ। ਕੋਈ ਲੋਕ ਇੱਥੇ ਆਉਂਦੇ ਨੇ, ਦੇਖਦੇ ਨੇ, ਗਾਂਹ ਦੱਸਦੇ ਨੇ, ਜੁੜਦੇ ਨੇ, ਸਾਰਾ ਮਤਲਬ ਬਹੁਤ ਸਹਿਯੋਗ ਮਿਲਦਾ ਲੋਕਾਂ ਦਾ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਆਪਣੇ ਘਰ ਦੀਆਂ ਖੁਸ਼ੀਆਂ ਵੀ ਜ਼ਰੂਰ ਇਹਨਾਂ ਬੱਚਿਆਂ ਨਾਲ ਆ ਕੇ ਸਾਂਝਾ ਕਰੋ, ਕਿਉਂਕਿ ਅਸੀਂ ਇਹਨਾਂ ਬੱਚਿਆਂ ਦੇ ਵੀ ਜਨਮ ਦਿਨ ਮਨਾਉਂਦੇ ਰਹਿੰਦੇ ਹਾਂ ਨਾ। ਬਹੁਤ ਸਾਰੇ ਜਿਹੇ ਬੱਚੇ ਜਿਹਨਾਂ ਦਾ ਆਪਦਾ ਜਨਮ ਦਿਨ ਹੀ ਪਤਾ ਨਹੀਂ ਵੀ ਅਸੀਂ ਵੀ ਕਦੋਂ ਪੈਦਾ ਹੋਏ, ਅਤੇ ਜਦੋਂ ਲੋਕ ਇਸ ਤਰ੍ਹਾਂ ਜਨਮ ਦਿਨ ਆਪਦਾ ਮਨਾਉਣ ਆਉਂਦੇ ਆ ਤਾਂ ਬੱਚਿਆਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਅਤੇ ਆਓ ਵੀ ਇਹਨਾਂ ਬੱਚਿਆਂ ਨਾਲ ਆਪਦੀਆਂ ਖੁਸ਼ੀਆਂ ਨੂੰ ਸਾਂਝਾ ਕਰੋ।
ਇੱਕ ਸਰਕਾਰ ਨੂੰ ਤੇ ਆਖਰੀ ਵਿੱਚ ਸਰਕਾਰ ਨੂੰ ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਜੀ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦਾ ਵੀ ਅੱਪੂ ਸੋਸਾਇਟੀ ਇੱਕ ਸੁਪਨਾ ਲੈ ਕੇ ਚੱਲੀ ਹੈ। ਸੁਪਨਾ ਅਸੀਂ ਇਹ ਲੈ ਕੇ ਚੱਲੇ ਵੀ ਜਿਹੜੇ ਬੱਚੇ ਸੜਕਾਂ 'ਤੇ ਭੀਖ ਮੰਗੀ ਜਾਂਦੇ ਆ, ਸੜਕਾਂ 'ਤੇ ਆਪਣੀ ਜ਼ਿੰਦਗੀ ਬਿਤਾਈ ਜਾਂਦੇ ਆ, ਵੀ ਇਹਨਾਂ ਬੱਚਿਆਂ ਦਾ ਬਚਪਨ ਬਚਾਇਆ ਜਾਵੇ, ਇਹਨਾਂ ਬੱਚਿਆਂ ਨੂੰ ਵਧੀਆ ਬਚਪਨ ਦਿੱਤਾ ਜਾਵੇ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਆਪਣੇ ਹੱਥ ਜੋੜ ਕੇ ਅਪੀਲ ਕਰਦਾ ਅੱਪੂ ਸੋਸਾਇਟੀ ਵੱਲੋਂ ਵੀ ਸਾਡੇ ਨਾਲ ਜੁੜੋ, ਸਾਨੂੰ ਸਹਿਯੋਗ ਦੇਵੋ, ਸਾਡੇ ਅੱਗੇ ਲੱਗੋ, ਵੀ ਆਪਾਂ ਇਹਨਾਂ ਬੱਚਿਆਂ ਦਾ ਬਚਪਨ ਬਚਾ ਸਕੀਏ। ਕਿਉਂਕਿ ਜੇ ਆਪਾਂ ਇਤਿਹਾਸ ਵਿੱਚ ਵੀ ਦੇਖੀਏ ਵੀ ਸਾਡੇ ਗੁਰੂਆਂ ਨੇ, ਸ਼ਹੀਦਾਂ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ, ਆਪਣੇ ਜਾਨਾਂ ਤੱਕ ਵਾਰਤੇ, ਆਪਣੇ ਪਰਿਵਾਰ ਤੱਕ ਵਾਰਤੇ, ਵੀ ਉਹਨਾਂ ਰਾਹਾਂ 'ਤੇ ਚੱਲਦੇ ਵੀ ਆਪਾਂ ਵੀ ਆਪਦੀ ਜ਼ਿੰਦਗੀ ਵਿੱਚ ਕੁਛ ਮਤਲਬ ਕਰੀਏ ਵੀ ਆਪਾਂ, ਕਿਉਂਕਿ ਜਿਹੜੇ ਬੱਚੇ ਮਤਲਬ ਇਹਨਾਂ ਰਾਹਾਂ 'ਤੇ ਤੁਰ ਪਏ, ਭੀਖ ਮੰਗਣ ਵਾਲਾ ਕਹਿ ਲਓ ਜਾਂ ਫਿਰ ਆਪਾਂ ਨੀਤੀ ਚੌਂਕ ਚੁਰਸਤੇ ਦੇਖਿਆ ਗੁਬਾਰੇ ਵੇਚੀ ਜਾਂਦੇ ਆ, ਗੱਡੀਆਂ ਸਾਫ਼ ਕਰੀ ਜਾਂਦੇ ਆ, ਵੀ ਇਹਨਾਂ ਬੱਚਿਆਂ 'ਚ ਨਾ ਇਹਨਾਂ ਬੱਚਿਆਂ ਦਾ ਕਸੂਰ ਹੈ ਇਹਨਾਂ ਦਾ ਅਤੇ ਨਾ ਹੀ ਇਹਨਾਂ ਦੇ ਘਰਦਿਆਂ ਦਾ ਕਸੂਰ ਹੈ, ਮਾਂ ਬਾਪ ਦਾ ਕਸੂਰ ਹੈ। ਕਿਉਂਕਿ ਮਾਂ ਬਾਪ ਨੂੰ ਜੋ ਵਿਰਾਸਤ 'ਚ ਮਿਲਿਆ, ਮਾਂ ਬਾਪ ਨੂੰ ਜਾਂ ਆਪਦੇ ਬਾਪ ਦਾਦਿਆਂ ਕੋਲੋਂ ਮਿਲਿਆ, ਉਹੀ ਮਾਂ ਬਾਪ ਨੇ ਅਗਾਂਹ ਆਪਣੇ ਬੱਚਿਆਂ ਨੂੰ ਦੇ ਰਿਹਾ। ਉਹਨਾਂ ਦੀ ਸੋਚ ਇੰਨੀ ਡਿਵੈਲਪ ਅਜੇ ਨਹੀਂ ਹੋਈ, ਇੰਨਾ ਉਹ ਨਹੀਂ ਸੋਚ ਸਕਦੇ ਵੀ ਅਸੀਂ ਬੱਚਿਆਂ ਨੂੰ ਸਕੂਲ 'ਚ ਪਾ ਕੇ 20-25 ਸਾਲ ਬੱਚਿਆਂ ਨੂੰ ਪੜ੍ਹਾ ਕੇ ਵੀ ਕੋਈ ਅਫਸਰ ਲਾ ਲਾਂਗੇ। ਉਹਨਾਂ ਨੇ ਤਾਂ ਅੱਜ ਅੱਜ ਰੋਟੀ ਖਾਣੀ ਹੈ, ਉਹਨਾਂ ਦਾ ਸਿਰਫ ਮਸਲਾ ਅੱਜ ਦੇ ਜਿਉਣ ਦਾ ਹੈ। ਉਹਨਾਂ ਜਿਹੜਾ ਸੋਚਣਾ, ਉਹਨਾਂ ਦਾ ਜਿਹੜਾ ਸੁਪਨਾ, ਉਹ ਅੱਜ ਤੱਕ ਦਾ ਸੀਮਤ ਹੈ, ਕੱਲ੍ਹ ਨਹੀਂ, ਕੱਲ੍ਹ ਬਾਰੇ ਉਹ ਨਹੀਂ ਸੋਚਦੇ। ਇਸ ਕਰਕੇ ਇਹਦਾ ਆਪਾਂ ਨੂੰ ਕੋਸ਼ਿਸ਼ ਕਰਨੀ ਪਊਗੀ, ਆਪਾਂ ਇਹ ਬੱਚਿਆਂ ਨੂੰ ਲਿਆਈਏ, ਪੜ੍ਹਾਈ ਨਾਲ ਜੋੜੀਏ, ਇਹਨਾਂ ਦੀ ਜ਼ਿੰਦਗੀ ਸਵਾਰੀਏ। ਆਪਣਾ ਇਹ ਫਰਜ਼ ਬਣਦਾ, ਫਰਜ਼ ਆਪਣਾ ਤਾਂ ਬਣਦਾ ਕਿਉਂਕਿ ਆਪਣੇ ਲਈ ਵੀ ਬੇਗਾਨੇ ਲੋਕਾਂ ਨੇ, ਜਿਨ੍ਹਾਂ ਨੂੰ ਆਪਾਂ ਸ਼ਹੀਦ ਮੰਨਦੇ ਹਾਂ, ਗੁਰੂ ਗਿਣਦੇ ਹਾਂ, ਗੁਰੂ ਮੰਨਦੇ ਹਾਂ, ਉਹਨਾਂ ਨੇ ਆਪਣੇ ਲਈ ਬਹੁਤ ਕੁਛ ਕੀਤਾ। ਇਸ ਕਰਕੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਇਹਨਾਂ ਬੱਚਿਆਂ ਲਈ ਕਰੀਏ।
ਤੇ ਇੱਕ ਜਿਵੇਂ ਜਿਹੜੀ ਸਰਕਾਰ ਆ ਉਹ ਸਿੱਖਿਆ ਦਾ ਦਮ ਭਰਦੀ ਆ ਵੀ ਅਸੀਂ ਘਰ ਘਰ ਤੱਕ ਸਿੱਖਿਆ ਪਹੁੰਚਾਵਾਂਗੇ, ਵਰਲਡ ਲੈਵਲ ਦੀ ਜਿਹੜੀ ਹੈ ਅਸੀਂ ਸਿੱਖਿਆ ਆਪਣੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਕਰਾਂਗੇ। ਸਰਕਾਰ ਨੂੰ ਕੀ ਅਪੀਲ ਕਰੋਗੇ ਤੁਸੀਂ ਸੈਂਟਰ ਚਲਾ ਰਹੇ ਹੋ?
ਨਹੀਂ, ਆਪਾਂ ਜਿੱਥੋਂ ਸਰਕਾਰ ਦੀ ਗੱਲ ਕਰੀਏ, ਕੋਈ ਸਾਨੂੰ ਮਤਲਬ ਸਾਨੂੰ 12-13 ਸਾਲ ਹੋ ਗਏ ਇਸ ਰਸਤੇ 'ਤੇ, ਇਸ ਵਾਹ ਪਏ ਨੂੰ। ਸਰਕਾਰ ਦੀ ਗੱਲ ਜੋ ਅੱਜ ਤੱਕ ਸਾਨੂੰ ਕੰਮ ਨਜ਼ਰ ਆਇਆ ਵੀ ਜਿਹੜੇ ਬੱਚੇ ਸੜਕਾਂ 'ਤੇ ਰਹਿ ਰਹੇ ਨੇ, ਇਹਨਾਂ ਵਾਸਤੇ ਸਰਕਾਰ ਦੇ ਜਾਂ ਯੋਜਨਾਵਾਂ ਜਿਹੜੇ ਉਹ ਜ਼ੀਰੋ ਹੀ ਹੈ। ਕੋਈ ਯੋਜਨਾਵਾਂ ਮਤਲਬ ਹੋਣਗੀਆਂ, ਬਹੁਤ ਬਣਦੀਆਂ ਵੀ ਹੋਣੀਆਂ, ਗ੍ਰਾਂਟਾਂ ਵੀ ਆਉਂਦੀਆਂ ਹੋਣੀਆਂ, ਪੈਸਾ ਵੀ ਆਉਂਦਾ ਹੋਊਗਾ, ਪਰ ਇਹਨਾਂ ਬੱਚਿਆਂ ਤੱਕ ਕੋਈ ਅੱਜ ਤੱਕ ਕੋਈ ਕੁਛ ਫਾਇਦਾ ਇਹਨਾਂ ਬੱਚਿਆਂ ਨੂੰ ਅੱਜ ਤੱਕ ਕੋਈ ਕਿਸ ਤਰ੍ਹਾਂ ਦਾ ਨਹੀਂ ਹੋਇਆ, ਨਾ ਹੀ ਸਰਕਾਰ ਇਹਨਾਂ ਵਾਸਤੇ ਕੁਛ ਕਰ ਰਹੀ ਹੈ। ਅਤੇ ਮੇਰੇ ਤਾਂ ਇਹੀ ਅਪੀਲ ਹੈ ਸਰਕਾਰ ਨੂੰ ਵੀ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਵੀ ਇਹਨਾਂ ਬੱਚਿਆਂ ਵਾਸਤੇ ਕੁਛ ਮਤਲਬ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ। ਅਸੀਂ ਮਤਲਬ ਬਿਨਾਂ ਅਸੀਂ ਲੋਕਾਂ ਦੀ ਮਦਦ ਨਾਲ ਵੀ ਇੰਨਾ ਕੁਛ ਕਰੀ ਜਾਂਦੇ ਹਾਂ। ਸਰਕਾਰ ਕੋਲ ਤਾਂ ਬਹੁਤ ਸਾਧਨ ਹੈ, ਬਹੁਤ ਕੁਛ ਆ ਸਰਕਾਰ ਕੋਲ ਤਾਂ, ਵੀ ਇਹਨਾਂ ਬੱਚਿਆਂ ਵਾਸਤੇ ਕੋਈ ਹੋਸਟਲ ਵਾਲਾ ਸਕੂਲ ਬਣਾ ਦੇ, ਵੀ ਇੱਕ ਹੋਸਟਲ ਵਾਲਾ ਸਕੂਲ ਬਣਾ ਦੇ ਜਿੱਥੇ ਸਾਰੇ ਬੱਚੇ ਲਾ ਦਿੱਤੇ ਜਾਣ, ਵੀ ਕੋਈ ਬੱਚਾ ਸੜਕ 'ਤੇ ਭੀਖ ਮੰਗ ਰਿਹਾ ਜਾਂ ਘਾਹ ਚੁੱਕ ਰਿਹਾ, ਚੱਕ ਲੈ ਕੇ ਉਹ ਹੋਸਟਲ ਵਾਲੇ ਸਕੂਲ 'ਚ ਜਮ੍ਹਾਂ ਕਰੋ, ਵੀ ਆਪੇ ਮਾਂ ਬਾਪ ਜਿਹੜਾ ਕੁਛ ਕਰਦੇ ਰਹਿਣ, ਵੀ ਬੱਚਾ ਇੱਥੇ ਪੜ੍ਹੂਗਾ, ਕੋਈ ਜ਼ਿਆਦਾ ਖਰਚੇ ਨਹੀਂ ਇਹਨਾਂ ਨਾਲ, ਸਰਕਾਰਾਂ ਖਰਚੇ ਕਰੀ ਜਾਂਦੀਆਂ। ਕੋਈ ਇਸ ਤਰ੍ਹਾਂ ਸਰਕਾਰ ਸਕੀਮ ਲਿਆ ਕੇ ਇਸ ਤਰ੍ਹਾਂ ਕਰ ਸਕਦੇ ਵੀ ਕੋਈ ਹਰ ਸ਼ਹਿਰ ਦੇ ਵਿੱਚ ਇੱਕ ਸਕੂਲ ਹੋਵੇ ਹੋਸਟਲ ਵਾਲਾ, ਜੇ ਬੱਚੇ ਰੱਖੇ ਜਾਣ ਤਾਂ ਉੱਥੇ ਪੜ੍ਹਾਏ ਜਾਣ। ਕੋਈ ਬਹੁਤ ਜਲਦੀ ਮਤਲਬ ਜੇ 10-15 ਸਾਲ ਵੀ ਸਕੀਮ ਚੱਲ ਗਈ, ਸਾਰੇ ਬੱਚੇ ਕਲੀਅਰ ਹੋ ਜਾਣਗੇ ਇਹ ਇਸ ਤਰ੍ਹਾਂ ਦੇ।
ਧੰਨਵਾਦ ਜੀ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਧੰਨਵਾਦ। ਅਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਸਾਨੂੰ ਜੁੜੋ, ਅੱਪੂ ਸੋਸਾਇਟੀ ਬਠਿੰਡਾ ਸ਼ਹਿਰ, ਸਹਿਯੋਗ ਦੇਵੋ, ਆਪਾਂ ਬਹੁਤ ਕੁਝ ਬੱਚਿਆਂ ਲਈ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਤਾਂ ਦੋਸਤੋ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਸੀਮਿਤ ਸਮੇਂ ਅਤੇ ਸਾਧਨਾਂ ਦੇ ਨਾਲ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਆ। ਤਾਂ ਜਿਹੜੇ ਆ ਸਾਡੇ ਕੇਵਲ ਕ੍ਰਿਸ਼ਨ ਜੀ ਆ, ਉਹਨਾਂ ਚੋਂ ਇੱਕ ਨੇ। ਤਾਂ ਅਸੀਂ ਅਪੀਲ ਕਰਾਂਗੇ ਕਿ ਜਿਹੜਾ ਇਹ ਸਮਾਜ ਦੇ ਲਈ ਕੰਮ ਕਰ ਰਹੇ ਆ ਬੱਚਿਆਂ ਨੂੰ ਪੜ੍ਹਾਉਣ ਦਾ, ਕਿਉਂਕਿ ਜਦੋਂ ਇੱਕ ਬੱਚਾ ਪੜ੍ਹ ਜਾਂਦਾ ਤਾਂ ਉਹਦੀਆਂ ਪੁਸ਼ਤਾਂ ਸੰਵਰ ਜਾਂਦੀਆਂ ਨੇ। ਤਾਂ ਇਹਨਾਂ ਦੇ ਜਿਹੜਾ ਉਪਰਾਲਾ ਕੀਤਾ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੀਦਾ ਥੋੜ੍ਹਾ ਜਿਹਾ ਸਹਿਯੋਗ ਦਈਏ, ਕਿਉਂਕਿ ਥੋੜ੍ਹਾ ਥੋੜ੍ਹਾ ਸਾਰੇ ਕਰਾਂਗੇ ਤਾਂ ਕੰਮ ਚੱਲ ਜਾਂਦਾ। ਤਾਂ ਸਰਕਾਰ ਨੂੰ ਵੀ ਅਪੀਲ ਹੈ ਕਿ ਇਹਨਾਂ ਦਾ ਜਿਹੜੇ ਲੋਕ ਭਲਾਈ ਦੇ ਵਿੱਚ ਕੰਮ ਸ਼ੁਰੂ ਕੀਤਾ ਉਹਦੇ ਵਿੱਚ ਸਹਿਯੋਗ ਦੇਵੇ ਸਰਕਾਰ, ਇਹਨਾਂ ਦੀ ਮਦਦ ਕਰੇ ਤਾਂ ਜੋ ਸਾਡਾ ਇੱਕ ਚੰਗਾ ਸਮਾਜ ਸਿਰਜਿਆ ਜਾ ਸਕੇ। ਦੇਖ ਰਹੇ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev Karan, ਕੈਮਰੇ ਦੇ ਪਿੱਛੇ ਸੁਨੀਲ ਮੇਰਾ। ਜੈ ਹਿੰਦ, ਜੈ ਭਾਰਤ।